ਹਾਂਜੀ ਦੋਸਤੋ, ਅੱਜ bhattian rajputan ਵਿਖੇ ਕਬੱਡੀ ਟੂਰਨਾਮੈਂਟ ਹੋਇਆ ਸੀ, ਜਿੱਥੇ ਕਿ ਬੈਸਟਾਂ ਨੂੰ ਘੋੜੇ ਦਿੱਤੇ ਗਏ। ਇਹਨਾਂ ਦੇ ਵਿੱਚੋਂ ਇੱਕ ਘੋੜਾ ਚਿੱਟਾ ਸੀ ਤੇ ਦੂਜਾ ਘੋੜਾ ਕਾਲਾ ਸੀ। ਦੋਨੇ ਬੈਸਟ ਚਿੱਟਾ ਘੋੜਾ ਲੈ ਕੇ ਜਾਣਾ ਚਾਹੁੰਦੇ ਸੀ। ਬੈਸਟ ਰੇਡਰ ਦੀਪ ਦਬੁਰਜੀ ਸੀ ਤੇ ਬੈਸਟ ਜਾਫੀ ਵਾਹਿਗੁਰੂ ਸੀਚੇਵਾਲ ਸੀ। ਬਾਕੀ ਦੋਸਤੋ, ਤੁਸੀਂ ਇੰਨਾ ਜ਼ਰੂਰ ਦੱਸਿਓ ਵੀ ਇੱਥੇ ਕਮੇਟੀ ਦੀ ਕੀ ਗਲਤੀ ਰਹੀ। ਮੇਰੇ ਖਿਆਲ ਦੇ ਵਿੱਚ ਇੱਥੇ ਕਮੇਟੀ ਨੂੰ ਪਹਿਲਾਂ ਫੈਸਲਾ ਕਰਨਾ ਚਾਹੀਦਾ ਸੀ ਵੀ ਚਿੱਟਾ ਘੋੜਾ ਜਾਫੀ ਦਾ ਹੋਵੇਗਾ ਜਾਂ ਰੇਡਰ ਦਾ ਹੋਵੇਗਾ। ਫਿਰ ਮੇਰੇ ਖਿਆਲ ਦੇ ਵਿੱਚ ਇਹ ਤਕਰਾਰ ਨਹੀਂ ਹੋਣਾ ਸੀ। ਬਾਕੀ ਤੁਸੀਂ ਸਿਆਣੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਸ ਗੱਲ ਨੂੰ ਲੈ ਕੇ ਕਾਫੀ ਟਾਈਮ ਤਕਰਾਰ ਹੁੰਦਾ ਰਿਹਾ। ਇੱਥੇ ਦੋਨੇ ਬੈਸਟ ਰੇਡਰ ਅਤੇ ਜਾਫੀ ਚਿੱਟਾ ਘੋੜਾ ਲੈ ਕੇ ਜਾਣਾ ਚਾਹੁੰਦੇ ਸੀ। ਸੋ ਜਦੋਂ ਇਸ ਗੱਲ ਨੂੰ ਲੈ ਕੇ ਤਕਰਾਰ ਲਗਾਤਾਰ ਹੁੰਦਾ ਰਿਹਾ, ਅੰਤਤः ਦੋਸਤੋ ਕਮੇਟੀ ਨੇ ਇੱਥੇ ਫੈਸਲਾ ਕੀਤਾ ਵੀ ਇਹਨਾਂ ਦਾ ਟਾਸ ਕੀਤਾ ਜਾਵੇਗਾ। ਜਿਹੜਾ ਟਾਸ ਜਿੱਤ ਗਿਆ ਉਹ ਫੈਸਲਾ ਕਰੇਗਾ ਵੀ ਕਿਹੜਾ ਘੋੜਾ ਲੈਣਾ ਹੈ। ਅੰਤਤः ਦੋਸਤੋ ਟਾਸ ਕੀਤਾ ਗਿਆ ਤੇ ਦੀਪ ਦਬੁਰਜੀ ਨੇ ਟਾਸ ਜਿੱਤਿਆ, ਜਿਸ ਤੋਂ ਬਾਅਦ ਦੀਪ ਨੇ ਫੈਸਲਾ ਕੀਤਾ ਵੀ ਉਹ ਚਿੱਟਾ ਘੋੜਾ ਲਵੇਗਾ। ਤਾਂ ਦੋਸਤੋ, ਇਸ ਤਰ੍ਹਾਂ ਇਸ ਫੈਸਲੇ ਨੂੰ ਨਿਬੇੜਿਆ ਗਿਆ। ਚਿੱਟਾ ਘੋੜਾ ਦੀਪ ਦਬੁਰਜੀ ਯਾਨੀ ਕਿ ਬੈਸਟ ਰੇਡਰ ਨੂੰ ਦਿੱਤਾ ਗਿਆ ਤੇ ਕਾਲਾ ਘੋੜਾ ਬੈਸਟ ਜਾਫੀ ਵਾਹਿਗੁਰੂ ਸੀਚੇਵਾਲ ਨੂੰ ਦਿੱਤਾ ਗਿਆ। ਸੋ ਦੋਸਤੋ, ਇਸ ਤਰ੍ਹਾਂ ਦੋਨਾਂ ਘੋੜਿਆਂ ਦਾ ਫੈਸਲਾ ਇੱਕ ਟਾਸ ਦੇ ਨਾਲ ਫਿਰ ਕੀਤਾ ਗਿਆ।